ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇੱਕ ਬੇਨਤੀ ਤੁਹਾਡੇ ਅੱਗੇ ਕਰਨੀ ਹੈ, ਜਿਸ ਤਰ੍ਹਾਂ ਹਰ ਸਾਲ ਕਰਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਇਹ ਪੋਹ ਦਾ ਮਹੀਨਾ ਜਿਹੜਾ ਹੈ, ਇਹ ਜੋ ਦਿਨ ਨੇ, ਇਹ ਸੋਗਮਈ ਨੇ, ਛੇ ਪੋਹ ਤੋਂ ਲੈ ਕੇ ਚੌਦਾਂ ਪੋਹ ਤੱਕ। ਸੋ ਇੱਕ ਬੇਨਤੀ ਜਿਹੜੀ ਕਿ ਜ਼ਰੂਰੀ ਹੈ, ਜਿੰਨੇ ਵੀ ਗੁਰੂ ਕਲਗੀਧਰ ਪਾਤਸ਼ਾਹ ਨੂੰ ਆਪਣਾ ਪਿਤਾ ਮੰਨਦੇ ਨੇ ਉਹਨਾਂ ਦੇ ਅੱਗੇ। ਸੋ ਇਹ ਜਿਹੜੇ ਦਿਨ ਨੇ ਕੱਲ੍ਹ ਤੋਂ ਲੈ ਕੇ ਕਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਸਾਡੀ ਖਾਤਰ ਕਿਲ੍ਹਾ ਛੱਡਿਆ। ਕੱਲ੍ਹ ਤੋਂ ਛੇ ਪੋਹ ਦਾ ਦਿਨ ਸੀਗਾ। ਗੁਰੂ ਕੇ ਸਾਹਿਬਜ਼ਾਦੇ ਵੱਡੇ, ਉਹਨਾਂ ਦੀ ਸ਼ਹੀਦੀ ਪਹਿਲਾਂ ਹੋਈ। ਗੁਰੂ ਕੇ ਸਾਹਿਬਜ਼ਾਦੇ ਮਾਤਾ ਜੀ, ਉਹਨਾਂ ਦਾ ਉਹ ਦਿਨ ਆਇਆ, ਸ਼ਹੀਦੀ ਆਈ। ਸੋ ਸੰਸਕਾਰ ਹੋਇਆ। ਕਿਸ ਤਰ੍ਹਾਂ ਉਹਨਾਂ ਨੂੰ ਸੰਸਕਾਰ ਦੀ ਵੀ ਜਗ੍ਹਾ ਨਹੀਂ ਮਿਲੀ ਤਾਂ ਦੀਵਾਨ ਟੋਡਰਮੱਲ ਨੇ ਦੇਖੋ ਸਾਡੇ ਲਈ ਉਹਨਾਂ ਨੇ ਕਿੰਨਾ ਕੁਝ ਕੀਤਾ। ਤਾਂ ਜਿਹੜਾ ਸੱਚ ਹੁੰਦਾ, ਸੱਚ ਹਮੇਸ਼ਾ ਸੂਲੀ ਤੇ ਹੁੰਦਾ, ਝੂਠ ਨੂੰ ਸਿੰਘਾਸਨ ਮਿਲਦੇ ਆ। ਇਹ ਕਲਯੁਗ ਦੀ ਰੀਤ ਹੈ, ਇਹ ਹੁੰਦਾ ਆ ਰਿਹਾ, ਹੁਣ ਵੀ ਹੈ। ਜਿਹੜਾ ਸਿੰਘਾਸਨ ਤੇ ਬੈਠਾ ਉਹ ਚੋਰ ਹੈ ਤੇ ਜਿਹੜਾ ਸੂਲੀ ਤੇ ਟੰਗਿਆ ਹੋਇਆ ਉਹ ਸੰਤ ਹੈ। ਸੋ ਇੰਨੇ ਫਰਕ ਹੈ। ਸੋ ਆਪਾਂ ਇਹਨਾਂ ਦਿਨਾਂ ਦੇ ਵਿੱਚ ਇੱਕ ਆਪਾਂ ਛੋਟੀ ਜਿਹੀ ਕੋਸ਼ਿਸ਼ ਕਰਨੀ ਹੈ। ਇਹ ਕੋਈ ਸਾਲ ਨਹੀਂ ਆਪਾਂ ਕਰ ਰਹੇ, ਇਹ ਕੋਈ ਆਪਾਂ ਕੋਈ ਬਹੁਤ ਵੱਡੀ ਅਸੀਂ ਕੋਈ ਕੁਰਬਾਨੀ ਨਹੀਂ ਦਿੱਤੀ ਅਗਰ ਅਸੀਂ ਇਹ ਗੱਲਾਂ ਕਰਾਂਗੇ। ਸੋ ਕਿਹੜੀਆਂ ਗੱਲਾਂ? ਸੋ ਸਾਰਿਆਂ ਨਾਲੋਂ ਪਹਿਲਾਂ ਤਾਂ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਖਾਸ ਕਰਕੇ ਖਿਆਲ ਰੱਖਣਾ ਚਾਹੀਦਾ ਵੀ ਘਰ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਨਾ ਬਣੇ, ਕੋਈ ਵਿਆਹ ਸ਼ਾਦੀਆਂ ਦਾ ਕੋਈ ਮਾਹੌਲ ਨਹੀਂ, ਕੋਈ ਸ਼ੁਭ ਮਹੂਰਤ, ਕੋਈ ਨਵਾਂ ਕਾਰੋਬਾਰ, ਕੋਈ ਨਵੀਂ ਚੀਜ਼, ਕੋਈ ਨਵੀਂ ਗੱਡੀ ਜਾਂ ਨਵਾਂ ਘਰ, ਕੋਈ ਵੀ ਕਿਸੇ ਕਿਸਮ ਦਾ ਕੋਈ ਵੀ ਜਿਹੜਾ ਸ਼ੁਭ ਕੰਮ ਆ, ਉਹ ਇਹਨਾਂ ਦਿਨਾਂ ਦੇ ਵਿੱਚ ਆਪਾਂ ਸ਼ੁਰੂ ਨਹੀਂ ਕਰਨਾ। ਇਹ ਦਿਨ ਲੰਘ ਗਏ, ਨਵਾਂ ਸਾਲ ਜਦੋਂ ਚੜ੍ਹ ਗਿਆ, ਕਿਉਂਕਿ ਇਹ ਦਿਨ ਛੇ ਤੋਂ ਚੌਦਾਂ ਪੋਹ ਦੇ ਤਕਰੀਬਨ ਇੱਕੀ ਤਰੀਕ ਕੱਲ੍ਹ ਤੋਂ ਲੈ ਕੇ ਉਨੱਤੀ ਤਰੀਕ ਤੱਕ ਜਾਂਦੇ ਆ। ਤੇ ਜੋ ਵੀ ਨਵੇਂ ਕਾਰਜ ਸ਼ੁਰੂ ਕਰਨੇ ਉਹ ਨਵੇਂ ਸਾਲ ਦੇ ਵਿੱਚ ਹੀ ਕਰੋ। ਸੋ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਆਪਣਾ ਘਰ ਦੇ ਵਿੱਚ ਤਾਂ ਘਰ ਦਾ ਮਾਹੌਲ ਵੀ, ਜੋ ਆਪਣੇ ਟੀਵੀਆਂ ਤੇ ਵੀ ਅੱਜ ਕੱਲ੍ਹ ਸਾਊਂਡ ਸਿਸਟਮ ਵੱਡੇ ਆ, ਕੋਈ ਉਸ ਤਰ੍ਹਾਂ ਦਾ ਕੋਈ ਮਾਹੌਲ ਨਾ ਬਣੇ। ਸੋ ਆਪਣਾ ਜਿੰਨਾ ਹੋ ਸਕੇ ਆਪਣੇ ਘਰਾਂ ਦੇ ਵਿੱਚ ਆਪਣਾ ਨਾਮ ਜਪੋ, ਬੱਚਿਆਂ ਨੂੰ ਪ੍ਰੇਰੋ, ਕੋਈ ਉਹੋ ਜਿਹੇ ਕਰਮ ਕਰੋ ਜਿਨ੍ਹਾਂ ਨਾਲ ਸਾਡੇ ਜਿਹੜੇ ਪੁਰਖੇ ਆ ਉਹਨਾਂ ਨੂੰ ਵੀ ਖੁਸ਼ੀ ਮਿਲੇ। ਸੋ ਆਪਾਂ ਉਸ ਚੀਜ਼ ਨੂੰ ਆਪਾਂ ਭੁਲਾਈਏ ਨਾ, ਅਣਗੌਲਿਆ ਨਾ ਕਰੀਏ, ਕਿਉਂਕਿ ਸਾਨੂੰ ਆਪਾਂ ਉਸ ਚੀਜ਼ ਨੂੰ ਆਪਾਂ ਖੂਹ 'ਚ ਪਾ ਦਿੱਤਾ ਕਿ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡੇ ਕੰਮਾਂ ਕਾਰਾਂ ਦੇ ਕੋਈ ਫਰਕ ਨਹੀਂ ਪੈਣਾ ਚਾਹੀਦਾ।
ਅਸੀਂ ਨਿਰੰਤਰ ਜਿਹੋ ਜਿਹਾ ਸਾਰਾ ਸਾਲ ਕੰਮ ਕਰਦੇ ਹਾਂ, ਸਾਰਾ ਸਾਲ ਸਾਡੇ ਘਰਾਂ ਦੇ ਵਿੱਚ ਵੀ ਗਾਣੇ ਚੱਲਦੇ ਆ, ਟਰੈਕਟਰਾਂ ਦੇ ਗਾਣੇ ਚੱਲਦੇ, ਗੱਡੀਆਂ 'ਚ ਗਾਣੇ ਚੱਲਦੇ ਆ, ਬੱਚੇ ਹਾਸਾ ਠੱਠਾ ਕਰਦੇ ਆ, ਗਿੱਧੇ ਪੈਂਦੇ ਆ, ਲੋਕ ਵਿਆਹ ਸ਼ਾਦੀਆਂ ਕਰਦੇ ਆ, ਫੰਕਸ਼ਨ ਰੱਖਦੇ ਆ। ਸੋ ਇਹਨਾਂ ਚੀਜ਼ਾਂ ਦੇ ਵਿੱਚ ਨੁਕਸਾਨ ਸਾਡਾ ਹੀ, ਅਸੀਂ ਕੋਈ ਸਾਨ ਨਹੀਂ ਕਰਨਾ ਗੁਰੂ ਸਾਹਿਬਾਨਾਂ ਤੇ, ਇਹ ਸਾਡਾ ਫਰਜ਼ ਬਣਦਾ। ਸੋ ਸ੍ਰੀ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਹੁਣ ਵੀ ਕੀ ਕਰਦੇ ਨੇ, ਜਿਹੜੇ ਤਾਂ ਉਸ ਚੀਜ਼ ਨੂੰ ਮੰਨਦੇ ਨੇ, ਸੋਗ ਮੰਨਦੇ ਨੇ, ਵੈਰਾਗ ਮੰਨਦੇ ਨੇ ਉਸ ਚੀਜ਼ ਦਾ, ਉਹ ਆਪਣੇ ਆਸਣ ਘਰਾਂ ਦੇ ਵਿੱਚ ਉਹ ਭੂੰਜੇ ਲਾਉਂਦੇ ਆ, ਥੱਲੇ ਪੈਂਦੇ ਆ, ਕੋਈ ਗਦੈਲਾ ਵਗੈਰਾ ਕੋਈ ਉਹੋ ਜਿਹਾ ਸਿੱਟ ਕੇ ਨਾ ਉਹ ਥੱਲੇ ਪੈਂਦੇ ਆ, ਉਹ ਬੈੱਡ ਵਗੈਰਾ ਸਾਰਾ ਕੁਝ ਤਿਆਗ ਦਿੰਦੇ ਆ। ਕਾਰਨ ਕਿਉਂਕਿ ਉਹ ਮੰਨਦੇ ਆ ਵੀ ਸਾਡੇ ਘਰ ਦੇ ਵਿੱਚ ਸੋਗ ਆਇਆ, ਇਹ ਦਿਨ ਇਹ ਸੋਗ ਦੇ ਦਿਨ ਆ। ਸੋ ਆਪਾਂ ਵੀ ਕੀ ਗੱਲ ਗੁਰੂ ਕੇ ਸਾਹਿਬਜ਼ਾਦੇ ਇਕੱਲੇ ਸ੍ਰੀ ਫਤਿਹਗੜ੍ਹ ਸਾਹਿਬ ਵਾਲਿਆਂ ਦੇ ਉਹਨਾਂ ਦੇ ਹੀ ਆ, ਸਾਡੇ ਨਹੀਂ ਕੁਝ ਲੱਗਦੇ। ਸੋ ਆਪਾਂ ਵੀ ਕੋਸ਼ਿਸ਼ ਕਰੋ ਆਪਣੇ ਘਰਾਂ ਦੇ ਵਿੱਚ ਆਪਣੇ ਆਸਣ ਥੱਲੇ ਲਾ ਲਓ। ਆ ਥੋੜ੍ਹੇ ਦਿਨ ਹੀ ਆ, ਛੇ ਪੋਹ ਤੋਂ ਲੈ ਕੇ ਚੌਦਾਂ ਪੋਹ ਤੱਕ, ਇੱਕੀ ਦਸੰਬਰ ਤੋਂ ਲੈ ਕੇ ਉਨੱਤੀ ਦਸੰਬਰ ਤੱਕ, ਇਹ ਕੁਝ ਦਿਨਾਂ ਦੇ ਵਿੱਚ ਆਪਣੇ ਜਿਹੜੇ ਆਸਣ ਆ ਉਹ ਬੈੱਡਾਂ ਵਗੈਰਾ ਨੂੰ ਤਿਆਗੋ, ਕੁਝ ਨਹੀਂ ਫਰਕ ਪੈਂਦਾ, ਇਹ ਪਿਆਰ ਦੀ ਗੱਲ ਹੈ। ਹੁਣ ਆਪਾਂ ਕਹਿ ਦਈਏ ਵੀ ਬੈੱਡ 'ਤੇ ਪੈਣਾ ਕੀ ਹੋ ਜੂ, ਐ ਕੀ ਹੋ ਜੂ, ਸੋ ਹੁੰਦਾ ਤਾਂ ਕੁਝ ਵੀ ਨਹੀਂ। ਜੇ ਆਪਾਂ ਇਹਨਾਂ ਦਿਨਾਂ ਦੇ ਵਿੱਚ ਵਿਆਹ ਸ਼ਾਦੀ ਵੀ ਰੱਖ ਲਾਂਗੇ, ਹੋਣਾ ਤਾਂ ਕੁਝ ਵੀ ਨਹੀਂ। ਇਹ ਸਾਰੇ ਪਿਆਰ ਦੀ ਖੇਡ ਆ। ਹੁਣ ਕੋਈ ਕਈ ਕਹਿੰਦੇ ਵੀ ਨਾਮ ਜਪਣਾ, ਨਾਮ ਜਪਣ ਦਾ ਕੀ ਫਾਇਦਾ, ਕੀ ਲਾਭ ਹੈ ਇਹਦਾ? ਸੋ ਉਹਨਾਂ ਲਈ ਕੋਈ ਲਾਭ ਨਹੀਂ ਹੈ ਜਿਹੜੇ ਇਸ ਚੀਜ਼ ਨੂੰ ਮੰਨਦੇ ਨਹੀਂ, ਤੇ ਜਿਹੜੇ ਇਸ ਚੀਜ਼ ਨੂੰ ਮੰਨਦੇ ਉਹਨਾਂ ਲਈ ਲਾਭ ਹੀ ਲਾਭ ਹੈ। ਸੋ ਗੱਲ ਸਾਰੀ ਮੰਨਣ ਦੀ ਹੈ, ਗੱਲ ਪਿਆਰ ਦੀ ਹੈ, ਗੱਲ ਆਪਦੇ ਗੁਰੂ ਤੇ ਭਰੋਸੇ ਦੀ ਹੁੰਦੀ ਹੈ। ਸੋ ਇਹਨਾਂ ਚੀਜ਼ਾਂ ਦਾ ਥੋੜ੍ਹਾ ਖਿਆਲ ਰੱਖੋ। ਕੋਈ ਵੀ ਖੁਸ਼ੀ ਦਾ ਕੋਈ ਉਹੋ ਜਿਹਾ ਦਿਨ, ਕੋਈ ਮਹੂਰਤ, ਕੋਈ ਨਵਾਂ ਕੰਮ, ਕੋਈ ਨਵੀਂ ਚੀਜ਼, ਉਹ ਚੀਜ਼ਾਂ ਆਪਾਂ ਇਹਨਾਂ ਦਿਨਾਂ ਦੇ ਵਿੱਚ ਆਪਾਂ ਪਰਹੇਜ਼ ਕਰਨੀਆਂ ਵਾ, ਕਿਉਂਕਿ ਇਹ ਬੇਨਤੀ ਆਪਾਂ ਹਰੇਕ ਸਾਲ ਕਰਦੇ ਹਾਂ। ਮੰਨਣਾ ਨਹੀਂ ਮੰਨਣਾ ਉਹ ਤੁਹਾਡਾ ਕੰਮ ਹੈ, ਇਹ ਕਿਸੇ ਨੂੰ ਥੋਪਿਆ ਨਹੀਂ ਵੀ ਹਾਂ ਵੀ ਹਾਂ ਵੀ ਤੁਸੀਂ ਫਲਾਣਾ ਕੰਮ ਕਰਨਾ ਹੀ ਕਰਨਾ। ਇਹ ਆਪਣੀ ਆਪ ਦੀ ਖੁਸ਼ੀ ਆ, ਇਹ ਅਸੀਂ ਆਪ ਦੇ ਲਈ ਕਰਨਾ। ਸਤਿਗੁਰਾਂ ਨੂੰ ਕੋਈ ਲੋੜ ਨਹੀਂ ਸਾਡੇ ਪ੍ਰਸ਼ਾਦੇ ਦੀ, ਸਤਿਗੁਰਾਂ ਨੂੰ ਕੋਈ ਲੋੜ ਨਹੀਂ। ਅਸੀਂ ਚੌਰ ਵੀ ਕਰਦੇ ਹਾਂ, ਸੁੰਦਰ ਰੁਮਾਲਾ ਸਾਹਿਬ ਲੈ ਕੇ ਜਾਂਦੇ ਹਾਂ, ਸਤਿਗੁਰਾਂ ਦੇ ਵਾਸਤੇ ਪਦਾਰਥ ਲੈ ਕੇ ਜਾਂਦੇ ਹਾਂ, ਫੁੱਲਾਂ ਦੀ ਭੇਟ ਕਰਦੇ ਹਾਂ, ਸਤਿਗੁਰਾਂ ਨੂੰ ਅਸੀਂ ਕੀਰਤਨ ਵੀ ਸੁਣਾਉਂਦੇ ਹਾਂ, ਸਤਿਗੁਰਾਂ ਨੂੰ ਅਸੀਂ ਸਾਰਾ ਕੁਝ ਕਰਦੇ ਹਾਂ, ਖੁਸ਼ ਕਰਨ ਦੀ ਖਾਤਰ ਬਹੁਤ ਕੁਝ ਕਰਦੇ ਹਾਂ, ਆਰਤੀਆਂ ਕਰਦੇ ਹਾਂ। ਸਤਿਗੁਰੂ ਨੂੰ, ਗੁਰੂ ਸਾਹਿਬਾਂ ਨੂੰ ਸਾਡੀ ਇਸ ਚੀਜ਼ ਦੀ ਕੋਈ ਲੋੜ ਨਹੀਂ। ਅਸੀਂ ਇਹ ਚੀਜ਼ਾਂ ਕਰਦੇ ਹਾਂ, ਅਸੀਂ ਆਪ ਦੇ ਲਈ ਕਰਦੇ ਹਾਂ। ਅਸੀਂ ਕੋਈ ਸਾਨ ਨਹੀਂ ਕਰਦੇ ਗੁਰੂ ਸਾਹਿਬਾਨਾਂ ਤੇ ਵੀ ਅਸੀਂ ਫਲਾਣੀ ਚੀਜ਼ ਕੀਤੀ ਆ ਤੇ ਤਾਂ ਜਾ ਕੇ ਗੁਰੂ ਸਾਹਿਬਾਂ ਦੀ ਸਤਿਗੁਰਾਂ ਦੀ ਸੋਭਾ ਹੋਈ ਹੈ। ਨਹੀਂ, ਉੱਥੇ ਕੋਈ ਘਾਟ ਵਾਧ ਨਹੀਂ ਹੈ। ਸਾਡੀ ਸੋਭਾ ਕਰਨ ਨਾਲ ਉਹ ਵਧਣ ਨਹੀਂ ਲੱਗਿਆ, ਸਾਡੀ ਸੋਭਾ ਨਾ ਕਰਨ ਨਾਲ ਉਹ ਘਟਣ ਨਹੀਂ ਲੱਗਿਆ। ਸੋ ਇਹ ਸਾਡੀਆਂ ਸੋਚਾਂ ਨੇ, ਸਾਨੂੰ ਲੋੜ ਹੈ, ਸਤਿਗੁਰਾਂ ਨੂੰ ਕੋਈ ਲੋੜ ਨਹੀਂ ਹੈ। ਅਸੀਂ ਕਰਨਾ ਜੋ ਕੁਝ ਕਰਨਾ, ਇਹ ਚੀਜ਼ਾਂ ਵੀ ਕਰਾਂਗੇ, ਅਸੀਂ ਆਪਦੇ ਪਿਆਰ ਦੇ ਲਈ ਕਰਨਾ ਹੈ। ਸੋ ਮੈਂ ਜ਼ਿਆਦਾ ਨਹੀਂ ਟਾਈਮ ਲੈਂਦਾ ਤੇ ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਗੌਰ ਰੱਖਿਓ ਜੀ। ਧੰਨ ਗੁਰੂ ਨਾਨਕ।